ਸਾਡੇ মিডিਆ ਕਾਦਮੀ ਸਾਡੇ মিডিਆ ਦੋਸਤ ਸਾਡੇ ਟਾਈਮ ਕੱਢ ਕੇ ਆਇਓ ਤੁਹਾਡਾ ਬਹੁਤ ਧੰਨਵਾਦ ਥੋੜੇ ਜੇ ਨੋਟਿਸ ਦੇ ਉੱਤੇ ਤੁਹਾਨੂੰ ਸਦਾ ਦਿੱਤਾ ਸੀ ਤੁਸੀਂ ਸਾਰੇ ਆਇਓ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਚਾਹੁੰਦਾ ਅੱਜ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਪ੍ਰਿੰਟ ਖਵਾਦਾਂ ਦੇ ਵਿੱਚ ਵੀ ਲੱਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਮਨਿੰਦਰ ਸਿੰਘ ਉਨ੍ਹਾਂ ਦੀ ਬੇਟੀ ਬੀਬਾ ਜੈਨਦਰ ਕੌਰ ਜੀ ਜਿਹੜੇ ਭਾਜਪੀ ਦੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਉਹ ਅੱਜ ਇੱਕ ਮਾਰਚ ਕਰਿਆ ਉਹਨਾਂ ਦੇ ਮਾਰਚ ਦਾ ਜਿਹੜਾ ਏਜੰਡਾ ਹੈ ਜਿਹੜੀ ਉਹ ਮੰਗ ਲੈ ਕੇ ਚੱਲੇ ਚੰਡੀਗੜ੍ਹ ਕਿ ਲੇਡੀਜ਼ ਦਾ ਜਿਹੜਾ 1000 ਰੁਪਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਨਹੀਂ ਦਿੱਤਾ ਉਹ 1000 ਰੁਪਇਆ ਮੰਗਣ ਚੰਡੀਗੜ੍ਹ ਆਦੇ ਮੈਂ ਉਹਨਾਂ ਨੂੰ ਕਿੰਨਾ ਚੋੜਦਾ ਕਿ ਤੁਸੀਂ ਤੁਸੀਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਪਤਨ ਮਨਿੰਦਰ ਸਿੰਘ ਜੀ ਦੀ ਬੇਟੀ ਹੋ ਜਿਹੜੇ ਅੱਜਕੱਲ ਬੀਜੇਪੀ ਦੇ ਵੱਡੇ ਲੀਡਰ ਨੇ ਪੰਜਾਬ ਦੇ ਵਿੱਚ ਉਹ ਦਾ ਉਹ ਚਸ਼ੂਆ ਫਾਰਮ ਦੇ ਵਿੱਚ ਰਹਿੰਦੇ ਆ ਮੇਰਾ ਖਿਆਲ ਤੈਨੂੰ ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਆਪਣੇ ਪਿਤਾ ਜੀ ਦੇ ਕੋਲ ਜਾਣਾ ਚਾਹੀਦਾ ਜਿਹੜੇ ਵਾਦੇ ਉਹਨਾਂ ਨੇ ਕੀਤੇ ਸੀ 17 ਦੇ ਵਿੱਚ ਆਉਲੀ ਉਹ ਜਿਹੜੇ ਵਾਦੇ ਸੀਗੇ ਉਹ ਪੂਰੇ ਹੋਏ ਕਿ ਨਹੀਂ ਹੋਏ ਆਪਣੇ ਡੈਡੀ ਨੂੰ ਪੁੱਛਣਾ ਚਾਹੀਦਾ ਕਿ ਤੁਸੀਂ 17 ਦੇ ਵਿੱਚ ਕਹਿੰਦੇ ਸੀਗੇ ਕਿ ਬੱਲਾ ਜਿਹੜੀ ਹੈ ਕਰ-ਕਰ ਨੌਕਰੀ ਤਦਾਂ ਡੈਡੀ ਕਹਿੰਦਾ ਸੀਗਾ ਕਿ ਮੈਂ ਘਰ ਘਰ ਨੌਕਰੀ ਜਿਹੜੀ ਆ ਉਹ ਦਊਂਗਾ ਦੂਜਾ ਉਹਨਾਂ ਨੇ ਗੁਟਕਾ ਸਾਫ ਫੜ ਕੇ 4 ਮਹੀਨੇ ਦੇ ਵਿੱਚ ਜਿਹੜਾ ਨਸ਼ੇ ਦਾ ਲੱਖ ਤੋੜ ਦਾ ਵਾਅਦਾ ਕੀਤਾ ਸੀਗਾ ਔਰ ਤੀਸਰਾ ਉਹਨਾਂ ਨੇ ਬੇਦਸਗਾਦੀ ਪੱਤਾ ਜਿਹੜਾ ਉਹ ਦੇਣ ਦਾ ਬਦਲ ਜਿਹੜਾ ਉਹਨਾਂ ਨੇ ਐਲਾਨ ਕੀਤਾ ਸੀਗਾ ਬਹੁਤ ਸਾਰੀਆਂ ਮੰਗਾਂ ਸੀ ਜਿਹੜੀਆਂ ਉਹਨਾਂ ਨੇ ਐਲਾਨ ਕੀਤੀਆਂ ਸੀ ਜਿਹੜੀਆਂ ਇੱਕ ਵੀ ਪੂਰੀ ਨਹੀਂ ਹੋਈ ਔਰ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜਿਸ ਬੀਜੇਪੀ ਦੇ ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਜੇ ਤੁਹਾਡੀ ਪਾਰਟੀ ਨੇ ਲੋਕ ਸਭਾ ਚ ਆਉਣ ਲਈ ਜਿਹੜਾ ਨਾਅਰਾ ਦਿੱਤਾ ਸੀਗਾ ਕਿ ਸਰਕਾਰ ਬਣ ਤੋਂ ਬਾਅਦ ਮੋਦੀ ਦੇ ਪ੍ਰਧਾਨ ਮੰਤਰੀ ਬਣ ਤੋਂ ਬਾਅਦ 15-15 ਲੱਖ ਰੁਪਏ ਜਿਹੜਾ ਉਹ ਹਰ ਇੱਕ ਦੇ ਖਾਤੇ ਚਾਊਗਾ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਕਿ 15 ਲੱਖ ਰੁਪਇਆ ਆ ਗਿਆ ਬੀਬਾ ਜੀ ਤੁਸੀਂ ਦੱਸ ਸਕਦੇ ਹੋ ਇਹ ਮਤਲਬ ਜਿਹੜਾ ਕੈਪਟਨ ਸਾਹਿਬ ਦੇ ਜਿਹੜੇ ਉਦੋਂ ਪੋਸਟਰ ਲੱਗਦੇ ਸੀਗੇ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਇਹ ਲੱਗ ਸਕਦੇ ਤੁਸੀਂ ਕੋਈ 10 ਘਰਾਂ ਦਾ ਨਾਮ ਦੱਸ ਸਕਦੇ ਜਿਹੜਾ ਜਿੱਥੇ ਕੈਪਟਨ ਸਾਹਿਬ ਨੇ ਨੌਕਰੀ ਦਿੱਤੀ ਹੋਵੇ ਆ ਉਹ ਨੌਕਰੀ ਵਾਸਤੇ ਵਾਧਮ ਪਰਾਉਂਦੇ ਸੀ ਕਾੜ ਪਰਾਉਂਦੇ ਸੀਗੇ ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ 58 ਹਜ਼ਾਰ ਕਰੀਬ 60 ਹਜ਼ਾਰ ਦੇ ਲਾਗੇ ਨੌਕਰੀਆਂ ਦਿੱਤੀਆਂ ਤੁਸੀਂ ਆਪਣੇ ਪਿਤਾ ਜੀ ਦੀਆਂ ਦਿੱਤੀਆਂ ਕੋ 10 ਨੌਕਰੀਆਂ ਪੰਜਾਬ ਦੇ ਦੱਸ ਸਕਦੇ ਹੋ ਇਹ ਮੈਂ ਤਾਂ ਦਿਖਾ ਦਿਆਂ ਕਿ ਤੁਹਾਨੂੰ ਚੇਤਾ ਆ ਜਾਏ ਆ ਦੇਖੋ ਤੁਸੀਂ ਕੈਪਟਨ ਨੇ ਸੌ ਚੁੱਕੀ ਹਰ ਕਾਰ ਇੱਕ ਨੌਕਰੀ ਪੱਕੀ ਕਿੱਥੇ ਆ ਹੁਣ ਉਹ ਨੌਕਰੀਆਂ ਕਿੱਥੇ ਨੇ ਕਿ ਤੁਹਾਡੇ ਡੈਡ ਨੇ ਨਸ਼ੇ ਦਾ ਲੱਕ ਤੋੜਿਆ ਸੀ ਪੰਜਾਬ ਦੇ ਵਿੱਚ ਕੀ મોદી ਸਾਹਿਬ ਨੇ 15 ਲੱਖ ਰੁਪਏ ਦੇ ਦਿੱਤਾ ਮੇਰਾ ਖਿਆਲ ਹੈ ਤੁਹਾਨੂੰ ਇੱਧਰ ਆਉਣ ਦੀ ਬਜਾਏ ਸਭ ਨੂੰ ਪਤਾ ਹੈ ਕਿ ਅਸੀਂ ਜਿੰਨੀਆਂ ਗਰੰਟੀਆਂ ਦਿੱਤੀਆਂ ਸੀਗੀਆਂ ਸਾਡੇ ਕੌਮੀ ਕਦਮਵਿੰਦਾ ਦਾ ਰਵਿੰਦ ਕੇ ਅਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਸੀ 22 ਤੋਂ ਪਹਿਲਾਂ ਉਹ ਸਾਰੀਆਂ ਪੂਰੀਆਂ ਕਰਤੀਆਂ ਇੱਕ ਗਰੰਟੀ ਰਹਿ ਗਈ ਜਿਹੜੀ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਇਆ ਦੇਣ ਵਾਲੀ ਉਹ ਗਰੰਟੀ ਆਲਰੇਡੀ ਮੁੱਖ ਮੰਤਰੀ ਸਾਹਿਬ ਕਈ ਵਾਰ ਅਨਾਉਂਸ ਕਰ ਚੁੱਕੇ ਆ ਕਿ ਮਾਸ ਦੇ ਵਿੱਚ ਅਸੀਂ ਉਹਨੂੰ ਲਾਗੂ ਕਰਦੇ ਆ ਅਸੀਂ ਜਦੋਂ ਆਏ ਸੀਗੇ ਇੰਨੇ ਕ ਜਿਆਦੇ ਕੰਮ ਪੈਂਡਿੰਗ ਸੀਗੇ ਜਿਹੜੇ ਕਰਦੇ ਆ ਕਰਦੇ ਆ ਇੰਨਾ ਟਾਈਮ ਲੱਗ ਗਿਆ ਤੁਹਾਨੂੰ ਚੇਤਾ ਕਿ ਬਿਜਲੀ ਪੰਜਾਬ ਦੇ ਵਿੱਚ ਜਿਹੜੀ ਕਹਿੰਦੇ ਫ੍ਰੀ ਆਦੀ ਜ਼ੀਰੋ ਬਿੱਲ ਆ ਰਿਹਾ 55% ਲੋਕਾਂ ਦਾ ਇਹ ਪੁੱਛੋ ਜਦ ਆਪਣੇ ਗਵਾਨ ਪਟਿਆਲੇ ਇਹ ਜੀਰੋ ਪੇ ਲਾ ਦੇ ਕਿਤੇ ਆ ਦੇ ਤੁਸੀਂ ਰੋਜ਼ ਲਿਸਟ ਪੜਦੇ ਹੋ ਕਿ 52 ਹਜ਼ਾਰ ਲੋਕਾਂ ਨੂੰ ਨੌਕਰੀ ਮਿਲ ਗਈ ਹੈ ਤੁਸੀਂ ਰੋਜ਼ ਦੇਖਦੇ ਸੀਗੇ ਕਿ ਪੰਜਾਬ ਦੇ ਹਰ ਨੁਕਤੇ ਉੱਤੇ ਸਦਾਤ ਭਗਵਾਨ ਸ੍ਰੀ ਮਾਨ ਜੀ ਨੇ ਮਿਹਦੀ ਪਾਣੀ ਪਹੁੰਚਾ ਦਿੱਤਾ ਸੀਗਾ ਕਿੰਦੀ ਆਖ ਮੈਂ ਤੁਹਾਨੂੰ ਦੱਸਾਂ ਕਿੰਨੇ ਸਕੂਲ ਦੱਸਾਂ ਸਕੂਲ ਆਫ ਫੈਮਿਨੈਂਸ ਐਜੂਕੇਸ਼ਨ ਦਾ ਪੱਧਰ ਜਿਹੜਾ ਕਿੰਨਾ ਉੱਚਾ ਚੁੱਕਿਆ ਪੰਜਾਬ ਦੇ ਵਿੱਚ 900 ਦੇ ਕਰੀਬ ਹਲਾ ਕਲੀਨਿਕ ਬਣ ਗਏ ਤਾਡੇ ਪਟਿਆਲੇ ਤੇ ਵੀ ਬੜੀਆਂ ਬੀਬਾ ਜੀ ਬਹੁਤ ਉੱਥੇ ਦੇਖ ਕੇ ਆयो ਲਾਗੇ ਜਾ ਕੇ ਤੁਹਾਡੇ ਸ਼ਹਿਰ ਤੇ ਵੀ ਬੜੀਆਂ ਤੁਹਾਡੇ ਅਧਿਆਪੀ ਤੇ ਵੀ ਬੜੀਆਂ ਇਹ ਕਰਕੇ ਇਹਦੇ ਤੋਂ ਪਹਿਲਾਂ ਕਿ ਤੁਸੀਂ ਸਾਡੀ ਪਾਰਟੀ ਦੀ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰਨ ਦੀ ਬਜਾਏ ਆਪਣੇ ਪਿਤਾ ਦੇ ਖਿਲਾਫ ਪ੍ਰੋਟੈਸਟ ਕਰੋ ਸਿਸ਼ਵਾ ਜਾਓ ਉਹਨਾਂ ਨੂੰ ਕਹੋ ਜੀ ਜਿਹੜੀਆਂ ਤੁਸੀਂ 5 ਸਾਲ ਰਾਜ ਕੀਤਾ ਸੀਗਾ ਉਹ ਪ੍ਰਾਪਤੀਆਂ ਸਾਨੂੰ ਦੱਸੋ ਜਿਹੜੀਆਂ ਲੋਕਾਂ ਦਾ ਵਾਅਦਾ ਕੀਤੇ ਸੀਗੇ ਓ ਲੋਕਾਂ ਦਾ ਵਾਅਦਾ ਤੁਹਾਡੇ ਪੂਰੇ ਹੋਏ। ਔਰ ਤੁਸੀਂ ਇੱਧਰ ਆਉਣ ਦੀ ਬਜਾਏ ਦਿੱਲੀ ਜਾਓ। મોદી ਨੂੰ ਪੁੱਛੋ, ਅਮਿਤ ਸ਼ਾਹ ਜੀ ਨੂੰ ਪੁੱਛੋ ਕਿ ਲੋਕ ਸਭਾ ਜਿੱਤਣ ਲਈ ਤੁਸੀਂ ਕਿਹਾ ਸੀਗਾ ਕਿ 15 ਲੱਖ ਰੁਪਏ ਹਰ ਇੱਕ ਦੇ ਖਾਤੇ ਜਾਊਗਾ। ਹੁਣ ਤਾਂ ਬਹੁਤ ਸਾਲ ਹੋ ਗਏ। ਹੁਣ ਤਾਂ ਵਾਅਦਾ 13 ਸਾਲ ਹੋ ਚੱਲਿਆ। ਕਿਸੇ ਨੂੰ ਦਿੱਤੇ ਆ ਇਸ ਕਰਕੇ ਬੀਬਾ ਜੈਨ ਦੱਬਾ ਪ੍ਰੋਟੈਸਟ ਕਰਦਾ ਮੇਰਾ ਖਿਆਲ ਆਪਣੇ ਆਪ ਦੇ ਵਿੱਚ ਹੀ ਠੀਕ ਨਹੀਂ ਜਿਹਦੇ ਬਾਪ ਦੇ ਹੀ ਪੰਜਾਬ ਨਾਲ ਵਾਅਦਾ ਕਰਕੇ ਇੱਕ ਦੀਪੂ ਦਾ ਕੀਤਾ ਜਿਹਦੇ ਬਾਪ ਕਰਕੇ ਜਿਹੜਾ SYL ਦਾ ਮੁੱਦਾ ਜਿਹੜੀਆਂ ਚਾਂਦੀ ਦੀਆਂ ਕਈਆਂ ਕੈਪਟਨ ਮੰਨਦਰ ਸਿੰਘ ਲੈ ਕੇ ਆਇਆ ਸੀਗਾ ਉਹ ਯਾਦ ਹੈ ਬੀਬਾ ਜੀ ਪੰਜਾਬ ਦੇ ਹਰ ਬੰਦੇ ਨੂੰ ਯਾਦ ਹੈ ਤੁਹਾਡੇ ਬਾਪ ਨੇ ਕੀ ਕੁਝ ਕੀਤਾ ਸਭ ਕੁਝ ਯਾਦ ਹੈ ਇਸ ਕਰਕੇ ਬਜਾਏ ਇਹਨੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਅੰਗੇਸ਼ਟ ਪ੍ਰੋਟੈਸਟ ਕਰਦੇ ਬਜਾਏ ਜਾ ਕੇ ਆਪਣੇ ਬਾਪ ਦੇ ਖਿਲਾਫ ਸਿਸ਼ਵਾ ਫਾਰਮ ਦੇ ਖਿਲਾਫ ਜਾ ਕੇ ਮੋਦੀ ਜੀ ਦੇ ਖਲਾਫ ਜਿਹੜਾ ਉਹ ਪ੍ਰੋਟੈਸਟ ਕਰੋ ਜਿਨ੍ਹਾਂ ਨੇ ਕਿਹਾ 15 ਲੱਖ ਰੁਪਇਆ ਦਾਂਗੇ ਇਸ ਕਰਕੇ ਕੋਈ ਇੱਕ ਨੌਕਰੀ ਜੇ ਤੁਹਾਡੇ ਪਿਤਾ ਜੀ ਨੇ ਦਿੱਤੀ 5 ਸਾਲ ਤੇ ਉਹ ਪੰਜਾਬ ਦੇ ਲੋਕਾਂ ਨੂੰ ਦਿਖਾਓਗਾ ਦੇਖੋ ਮੇਰੇ ਪਿਤਾ ਨੇ ਆ ਕੁਝ ਕਿਹਾ ਸੀ ਆ ਨਸ਼ੇ ਦਾ ਲੱਕ ਤੋੜਤਾ ਸੀਗਾ ਆ ਕਿਹਾ ਸੀਗਾ ਇਹ ਪੂਰਾ ਹੋਇਆ ਕੋਈ ਦਿਖਾਓ ਤੇ ਇੱਕ ਦਿਖਾ ਦਿਓ ਮਾਨ ਸਾਹਿਬ ਦੀ ਸਰਕਾਰ ਦੀਆਂ ਤੇ ਪ੍ਰਾਪਤੀਆਂ ਦੇ ਢੇਰ ਲਾ ਦਿੰਦੇ ਆ ਤੁਸੀਂ ਇੱਕ ਹੀ ਲਾ ਕੇ ਦਿਖਾਓ ਇੱਕ ਲਿਓ ਜੇ ਤੇ ਬਹੁਤ ਟਾਈਮ ਨਹੀਂ ਹੋਇਆ ਪਿਛਲੇ 5 ਸਾਲ ਹੀ ਹੋਏ ਤੇ ਕਿੰਨਾ ਘਟਾ ਹੋ ਗਿਆ ਲੈ ਕੇ ਆਉਂ ਕਾਰਸਾ ਦਾ ਆਉਂ ਕਾਰ ਲੈ ਕੇ ਆਓ ਪੰਜਾਬ ਦੇ ਲੋਕਾਂ ਨੂੰ ਦਿਖਾਓ ਕਿ ਮੇਰੇ ਪਿਤਾ ਜੀ ਨੇ ਆ ਕੁਝ ਕੀਤਾ ਸੀਗਾ ਮੇਰੇ ਪਿਤਾ ਦੇ ਦੀਆਂ ਨੌਕਰੀਆਂ ਦਵਾਈਆਂ ਸੀ ਮੇਰੇ ਪਿਤਾ ਨੇ ਮਤਲਬ ਜਿਹੜਾ ਐਨਾ ਡਰਗ ਦਾ ਲੱਖ ਤੌਰਤਾ ਸੀਗਾ ਮੇਰਾ ਪਿਤਾ ਇਲੈਕਸ਼ਨ ਚ ਕਹਿੰਦਾ ਸੀ ਮੈਨੂੰ ਜੇ ਮੁੱਖ ਮੰਤਰੀ ਬਣਾਓ ਬਿੱਕਦੂ ਨੂੰ ਪੁੱਠਾ ਟੰਗ ਦੂੰਗਾ ਕਿੱਥੇ ਗਿਆ ਸਭ ਕੁਝ ਬੀਬਾ ਜੀ ਜੇ ਤਾਂ ਤੁਹਾਡੇ ਪਿਤਾ ਜੀ ਨੇ ਕੁਝ ਕੀਤਾ ਤੇ ਫਿਰ ਤੁਸੀਂ ਵੀ ਬਜਾੜਾ ਕਰ ਲੋ ਜਦੋਂ ਕੀਤਾ ਹੀ ਕੱਖ ਦੀ ਤਾਂ ਤੁਹਾਡੇ ਬਜਾੜੇ ਕਾਦਾ ਕੀ ਫਾਇਦਾ ਜਿਸ ਪਾਰਟੀ ਜੋ ਤੁਸੀਂ ਤੁਹਾਡਾ ਪਾਰਟੀ ਦਾ ਲੀਡਰ ਕੱਲ ਕੀ ਕਹਿ ਰਿਹਾ ਸੀਗਾ ਗੇਜਾ ਰਾਮ ਜੀ ਕੀ ਕਹਿ ਰਹੇ ਸੀਗੇ ਉਹ ਕਹਿੰਦਾ 2-2000 ਰੁਪਇਆ ਕਿਸਾਨਾਂ ਨੂੰ ਦੇਨੇ ਵਾਪਸ ਕਰੋ ਤੁਸੀਂ ਮੋਦੀ ਨੂੰ ਲਾਇਕ ਦੀ ਕਰਦੇ ਉਹ ਕਹਿ ਰਿਹਾ ਸੀਗਾ ਕਿ ਮਨਰੇਗਾ ਦੇ ਪੈਸੇ ਵਾਪਸ ਕਰੋ ਹੋਰ ਜਿਹੜੀਆਂ ਕਹਾਣੀਆਂ ਦੀਆਂ ਸਕੀਮਾਂ ਵਾਪਸ ਕਰੋ ਇਹ ਪੈਸਾ ਕਿਧਰ ਇਹ ਪੁੱਛਿਆ ਤੁਸੀਂ ਆਪਣੀ ਪਾਰਟੀ ਨੂੰ ਇਹ ਪੈਸਾ ਇਹ ਦੇਸ਼ ਦੇ ਲੋਕਾਂ ਦੀ ਮਿਹਨਤ ਦਾ ਇਹ ਮਿਹਨਤ ਦਾ ਟੈਕਸ ਦੇਨੇ ਲੋਕ ਚਾਹ ਪੱਤੀ ਤੋਂ ਲੈ ਕੇ ਲੂਣ ਤੋਂ ਲੈ ਕੇ ਸਾਬਣ ਤੋਂ ਲੈ ਕੇ ਆਟੇ ਤੋਂ ਲੈ ਕੇ ਹਲਦੀ ਤੋਂ ਲੈ ਕੇ ਬੀਲੀ ਤਾਂ ਹਰ ਚੀਜ਼ ਦਾ ਕੱਚ ਦਿੰਦੇ ਲੋਕ ਉਹਦਾ ਪੈਸਾ ਆ ਜਿਹੜਾ ਪੈਸਾ ਵਾਪਸ ਆਉਦਾ ਸੋ ਤੁਹਾਨੂੰ ਬੀਬਾ ਜੀ ਇਹ ਬੇਨਤੀ ਆ ਕਿ ਇਹੋ ਜੇ ਮਜਾਵੇ ਕਰਨ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਮਾਰ ਲਓ ਆਪਣੀ ਪੀੜੀ ਥੱਲੇ ਸੋਟਾ ਮਾਰੋ ਕਿ ਤੁਹਾਡੀ ਪਾਰਟੀ ਨੇ ਤੇ ਤੁਹਾਡੇ ਪਿਤਾ ਜੀ ਨੇ ਪੰਜਾਬ ਲਈ ਕੀ ਕੀਤਾ ਇਹ ਮੈਂ মিডিਆ ਦੇ ਸਾਹਮਣੇ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਤੁਹਾਡਾ ਬਹੁਤ ਬੋਤਵਾ